ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਐ, ਕਰਕੇ ਨੀਚ ਸਦਾਵਨਾ। ਰਹੋ ਹੋਏ ਨਿਮਾਣਾ ਜਗ ਰਹੋ,
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ,
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ,
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ।
ਨਾਨਕ ਨਾਮ
ਨਾਨਕ ਨਦਰੀ ਪਾਰ।
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ,
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ।
ਗਰੀਬੀ ਗਦਾ ਹਮਾਰੀ ਖੰਨਾ ਸਗਲ ਰੇਨ ਛਾਰੀ।
ਸਗਲ ਰੇਨ ਛਾਰੀ।
ਗਰੀਬੀ ਗਦਾ ਹਮਾਰੀ ਖੰਨਾ ਸਗਲ ਰੇਨ ਛਾਰੀ। ਤਿਸ ਆਗੇ ਕੋਈ ਨਾ ਟਿਕੇ ਵਿਕਾਰੀ, ਗੁਰ ਪੂਰੇ ਗਲ ਸਾਰੇ। ਤਿਸ ਆਗੇ ਕੋਈ ਨਾ ਟਿਕੇ ਵਿਕਾਰੀ, ਗੁਰ ਪੂਰੇ ਗਲ ਸਾਰੀ। ਹਰ ਹਰ ਨਾਮ ਸੰਤਨ ਕੀ ਓਟਾ, ਜੋ ਸਿਮਰੈ ਤਿਸ ਕੀ ਗਤ ਹੋ, ਉਧਰੇ ਸਗਲੇ ਕੋਟਾ। ਸੰਤ ਸੰਗ ਜਸ ਗਾਇਆ, ਇਹ ਪੂਰਨ ਹਰ ਧਨ ਪਾਇਆ। ਕਹੋ ਨਾਨਕ ਆਪ ਮਿਟਾਇਆ, ਕਹੋ ਨਾਨਕ ਆਪ ਮਿਟਾਇਆ, ਸਭ ਪਾਰ ਬ੍ਰਹਮ ਨਦਰੀ ਆਇਆ। ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ,
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ,
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ,
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ।
ਨਾਨਕ ਨਦਰੀ ਪਾਰ,
ਨਾਨਕ ਨਦਰੀ ਪਾਰ,
ਨਾਨਕ ਨਦਰੀ ਪਾਰ,
ਨਾਨਕ ਨਦਰੀ ਪਾਰ।
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ।
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ।
ਸਿਮਲ ਰੁਖ ਸਰਾਇ ਰਾ ਅਤ ਦੀਰਘ ਅਤ ਮੁੱਚ। ਸਿਮਲ ਰੁਖ ਸਰਾਇ ਅਤ ਦੀਰਘ ਅਤ ਮੁੱਚ। ਕੋਈ ਜਿਆਵੇ ਆਸ ਕਰ ਜਾਇ ਨਰਸ ਕਿਤ। ਕੋਈ ਜਿਆਵੇ ਆਸ ਕਰ ਜਾਇ ਨਰਸ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੈ ਪਤ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨਾ ਕੋਇ। ਘਰ ਤਾਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ। ਨੀਚਾ ਅੰਦਰ ਨੀਚ ਜਾਤ ਨੀਚੀ ਹੁਅਤ ਨੀਚ। ਨੀਚਾ ਅੰਦਰ ਨੀਚ ਜਾਤ ਨੀਚੀ ਹੁਅਤ ਨੀਚ। ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸਮਾਲਿਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਜੀ ਕਰ ਜਿਤ ਪ੍ਰਾਪਤ ਚਾਹੇ ਬੰਨ ਗਰੀਬੀ ਪੱਲੇ। ਦਾਸਾ ਭਾਵ ਗਰੀਬੀ ਬਾਝੋਂ ਸਭ ਖਾਲੀ ਉਠ ਚੱਲੇ। ਜੀਤਨ ਜੀਤਨ ਸਭ ਕੋਈ ਆਖੈ ਜਲਦੀ ਹਾਰ ਫਕੀਰਾ। ਜੀਤਨ ਦਾ ਮੁੱਲ ਕੌਡੀ ਨਾਹੀ ਹਾਰਨ ਦਾ ਮੁੱਲ ਹੀਰਾ। ਚਤਰ ਸਿਆਣਾ ਸੁਘੜ ਸੋਇ ਜਿਨ ਤਜਿਆ ਅਭਿਮਾਨ। ਚਾਰ ਪਦਾਰਥ ਅਸ਼ਟ ਸਿੱਧ ਭਜ ਨਾਨਕ ਹਰ ਨਾਮ। ਰੋਸ ਨ ਕਾਹੂ ਸੰਗ ਕਰਹੁ, ਰੋਸ ਨ ਕਾਹੂ ਸੰਗ ਕਰਹੁ ਆਪਨ ਆਪ ਵਿਚਾਰ।
ਰੋਸ ਨ ਕਾਹੂ ਸੰਗ ਰੋਸ ਨ ਕਾਹੂ ਸੰਗ ਕਰੋ, ਆਪਣੇ ਆਪ ਵਿਚਾਰ।
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ, ਨਾਨਕ ਨਦਰੀ ਪਾਰ।
ਹੋਏ ਨਿਮਾਣਾ ਢਹਿ ਨਿਮਾਣਾ ਨਾਨਕ ਨਦਰੀ ਪਾਰ।
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ, ਨਾਨਕ ਨਦਰੀ ਪਾਰ। ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਖਿਮਾ ਤਹ ਆਪ ਹੈ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ,
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ,
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ।
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ।
ਨਾਨਕ ਨਦਰੀ ਪਾਰ,
ਨਾਨਕ ਨਦਰੀ ਪਾਰ,
ਨਾਨਕ ਨਦਰੀ ਪਾਰ।
ਨਾਨਕ ਨਦਰੀ ਪਾਰ।
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਜਗ ਰਹੋ।
ਹੋਏ ਨਿਮਾਣਾ ਜਗ ਰਹੋ, ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ, ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ। ਦਰਗਹਿ ਮਾਣ ਨਿਮਾਣਾ ਪਾਵੈ, ਦਰਗਹਿ ਮਾਣ ਨਿਮਾਣਾ ਪਾਵੈ, ਦਰਗਹਿ ਮਾਣ ਨਿਮਾਣਾ ਪਾਵੈ, ਦਰਗਹਿ ਮਾਣ ਨਿਮਾਣਾ ਪਾਵੈ। ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਹੋਏ। ਹਉਮੈ ਗਰਭ ਨਿਵਾਰੀਏ ਗੁਰਮਤਿ ਹਿਰਦੈ ਗਰੀਬੀ ਆਵੈ। ਗਿਆਨ ਮਤੀ ਕਟ ਚਾਨਣਾ ਭਰਮ ਗਿਆਨ ਅੰਧੇਰ ਮਿਟਾਵੈ।
ਹੋਏ ਨਿਮਾਣਾ ਢਹਿ ਪਵੈ, ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ। ਖਸਮੈ ਸੋਈ ਭਾਵੰਦਾ, ਖਸਮੈ ਦਾ ਜਿਸ ਭਾਣਾ ਭਾਵੈ। ਭਾਣਾ ਮੰਨੈ ਮੰਨੀਐ, ਆਪਣਾ ਭਾਣਾ ਆਪ ਮਨਾਵੈ। ਦੁਨੀਆ ਵਿੱਚ ਪਰਾਉਣਾ, ਦਾਵਾ ਛੱਡ ਰਹਿ ਲਾ ਦਾਵੈ। ਸਾਧ ਸੰਗਤ ਮਿਲ ਹੁਕਮ ਮਨਾਵੈ, ਸਾਧ ਸੰਗਤ ਮਿਲ ਹੁਕਮ ਮਨਾਵੈ। ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਦਰਗਹਿ ਮਾਨ ਨਿਮਾਣਾ ਪਾਵੈ। ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਹੋਏ
ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ,
ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਹੋਏ
ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ।
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ,
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ,
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ।
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ,
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ,
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ।
ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ,
ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ।
ਰੋਸ ਨ ਕਾਹੂ ਸੰਗ ਕਰੋ ਆਪਣੇ ਆਪ ਵਿਚਾਰ। ਰੋਸ ਨ ਕਾਹੂ ਸੰਗ ਕਰੋ ਆਪਣੇ ਆਪ ਵਿਚਾਰ। ਹੋਇ ਨਿਮਾਣਾ ਜਗ ਰਹੋ ਨਾਨਕ ਨਦਰੀ ਪਾਰ।
ਹੋਇ ਨਿਮਾਣਾ ਜਗ ਰਹੋ ਨਾਨਕ ਨਦਰੀ ਪਾਰ। ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਾ ਜਾਏ। ਮਾਨ ਮੁਨੀ ਮੁਨਵਰ ਗਲੇ, ਮਾਨ ਸਭੇ ਕੋ ਖਾਏ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਐਸਾ ਕੋਈ ਦਾਸ ਹੋਏ ਤਾਹਿ ਮਿਲੈ ਭਗਵਾਨ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁਖ ਦੇ। ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ। ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਹਰ ਜਨ ਐਸਾ ਚਾਹੀਐ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ,
ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ,
ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ।
ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ।
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ।
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ,
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ।
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ।
ਹੋਇ ਨਿਮਾਣਾ ਢਹਿ ਪਵੈ, ਹੋਇ ਨਿਮਾਣਾ ਢਹਿ ਪਵੈ,
ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ।
ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨ ਜਾਏ। ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨ ਜਾਏ।
ਕਹਿ ਕਬੀਰ ਗੁਰ ਭਲੀ ਬੁਝਾਈ, ਕੀਤੀ ਹੋਇ ਕੈ ਖਾਏ। ਕਹੋ ਕਬੀਰ ਗੁਰ ਭਲੀ ਬੁਝਾਈ, ਕੀਤੀ ਹੋਇ ਕੈ ਖਾਏ। ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਨੀ ਨਾ ਜਾਏ। ਕਹ ਕਬੀਰ ਗੁਰ ਭਲੀ ਬੁਝਾਈ, ਕੀਤੀ ਹੋਏ ਕੈ ਖਾਏ, ਕੀਤੀ ਹੋਏ ਕੈ ਖਾਏ। ਸੁਖੀ ਬਸੈ ਮਸਕੀਨੀਆ, ਆਪ ਨਿਵਾਰ ਤਲੇ। ਵੱਡੇ ਵੱਡੇ ਹੰਕਾਰੀਆ, ਨਾਨਕ ਗਰਭ ਗਲੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਫਰੀਦਾ ਜੋ ਤੈ ਮਾਰਨ ਮੁਕੀਆਂ, ਤਿਨਾ ਨਾ ਮਾਰੇ ਘੁੰਮ। ਆਪ ਨੜੇ ਗਿਰੀਵਾਨ ਮੈਂ, ਤਿਨਾ ਨਾ ਮਾਰੇ ਘੁੰਮ। ਆਪ ਨੜੇ ਕਰ ਜਾਈਐ, ਪੈਰ ਤਿਨਾ ਦੇ ਚੁੰਮ, ਪੈਰ ਤਿਨਾ ਦੇ ਚੁੰਮ। ਜਹ ਪ੍ਰਾਨੀ ਹਉ ਮੈਂ ਤਜੀ, ਕਰਤਾ ਰਾਮ ਪਛਾਨ। ਕਹੋ ਨਾਨਕ ਉਹ ਮੁਕਤ ਨਰ, ਏ ਮਨ ਸਾਚੀ ਮਾਨ। ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਦਰਗਹਿ ਮਾਣ ਨਿਮਾਣਾ ਪਾਵੈ। ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ,
ਮਾਨਾ ਟੈ ਪਵੈ, ਮਾਨਾ ਟੈ ਪਵੈ,
ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ ਢਹਿ ਪਵੈ, ਹੋਏ ਨਿਮਾਣਾ।
ਮਾਨਾ ਟੈ ਪਵੈ, ਮਾਨਾ ਟੈ ਪਵੈ।
ਦਰਗਹਿ ਮਾਣ ਨਿਮਾਣਾ ਪਾਵੈ, ਦਰਗਹਿ ਮਾਣ ਨਿਮਾਣਾ ਪਾਵੈ,
ਮਾਨ ਨਿਮਾਣਾ ਪਾਵੈ, ਮਾਨ ਨਿਮਾਣਾ ਪਾਵੈ,
ਦਰਗਹਿ ਮਾਣ ਨਿਮਾਣਾ ਪਾਵੈ, ਦਰਗਹਿ ਮਾਣ ਨਿਮਾਣਾ ਪਾਵੈ।
ਮਾਨ ਨਿਮਾਣਾ ਪਾਵੈ, ਮਾਨ ਨਿਮਾਣਾ ਪਾਵੈ,
ਹੋਇ ਨਿਮਾਣਾ ਢਹਿ ਪਵੈ, ਹੋਇ ਨਿਮਾਣਾ ਢਹਿ ਪਵੈ। ਹੋਇ
ਨਿਮਾਣਾ
ਦਰਗਹਿ ਮਾਣ ਨਿਮਾਣਾ ਪਾਵੈ, ਦਰਗਹਿ ਮਾਣ ਨਿਮਾਣਾ ਪਾਵੈ। ਦਰਗਹਿ
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ,
ਦਰਗਹਿ ਮਾਣ ਨਿਮਾਣਾ ਪਾਵੈ, ਦਰਗਹਿ ਮਾਣ ਨਿਮਾਣਾ ਪਾਵੈ।
ਦਰਗਹਿ ਮਾਨ ਨਿਮਾਣਾ ਪਾਵੈ, ਦਰਗਹਿ ਮਾਨ ਨਿਮਾਣਾ ਪਾਵੈ,
ਹੋਇ ਨਿਮਾਣਾ ਢਹਿ ਪਵੈ, ਹੋਇ ਨਿਮਾਣਾ ਢਹਿ ਪਵੈ।
ਨਿਮਾਣਾ ਤੈ ਪਵੈ, ਨਿਮਾਣਾ ਤੈ ਪਵੈ।
ਸਿੰਬਲ ਰੁਖ ਸਰਾਇਰਾ ਅਤ ਦੀਰਘ ਮੋਚਾ। ਸਿੰਬਲ ਰੁਖ ਸਰਾਇਰਾ ਅਤ ਦੀਰਘ ਮੋਚਾ। ਹੋਇ ਜੇ ਆਏ ਆਸ ਕਰ ਜਾਏ ਨਰਿਦਾ। ਹੋਇ ਜੇ ਆਵੇ ਆਸ ਕਰ ਜਾਏ ਨਿਰਾਸ਼ੇ ਕੇਤ। ਫਲ ਕੇ ਫੁੱਲ ਬਕ ਬਕੇ ਕਾਮ ਨ ਆਵੈ ਪਤ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਮਿੱਠਤ ਨੀਵੀਂ ਨਾਨਕਾ, ਮਿੱਠਤ